ਬੰਦਿਆਂ ਨੂੰ ਪਛਾਣਦੇ ਹੋ ਤੁਸੀਂ ਜਿਨ੍ਹਾਂ ਨੂੰ ਪੁਲਿਸ ਲੈ ਕੇ ਆ ਰਹੀ ਏ? ਇਹ ਦੱਸ ਦਈਏ ਕੌਣ ਆ ਬੰਦੇ, ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪੁਲਿਸ ਨੇ ਜਿਨ੍ਹਾਂ ਨੂੰ ਫੜਿਆ ਹੋਇਆ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਆ ਆਪਣੇ, ਇਹ ਅਸੀਂ ਦੱਸ ਦਿੰਦੇ ਆ ਕਿ ਇਹ ਬੰਦੇ ਕੌਣ ਨੇ। ਇਹ ਉਹ ਬੰਦੇ ਆ ਜੋ ਅੱਜ ਤੋਂ 4 ਦਿਨ ਪਹਿਲਾਂ ਬੋਰਿਆਂ ਵਿੱਚ ਮਾਲ ਭਰ ਕੇ, ਰਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਫੁਟੇਜ ਆਈ ਸੀ, ਇਹ ਬੋਰਿਆਂ ਵਿੱਚ ਮਾਲ ਭਰ ਕੇ ਲੈ ਕੇ ਗਏ ਸੀ ਔਰ ਉਸ ਦੇ ਵਿੱਚ ਇਹ ਚਾਰ ਨੌਜਵਾਨ ਸਨ, ਜਿਨ੍ਹਾਂ ਵਿੱਚੋਂ ਦੋ ਫੜੇ ਗਏ ਨੇ ਤਾਂ ਦੋ ਅਜੇ ਭਗੌੜਾ ਨੇ, ਦੋ ਅਜੇ ਨਹੀਂ ਫੜੇ ਗਏ ਔਰ ਪੁਲਿਸ ਲਗਾਤਾਰ ਜਿਹੜੀ ਆ ਉਹ ਤਫਤੀਸ਼ ਕਰ ਰਹੀ ਆ। ਔਰ ਅਸੀਂ ਧੰਨਵਾਦ ਕਰ ਦਈਏ ਇੰਸਪੈਕਟਰ ਰਾਜਵਿੰਦਰ ਸਿੰਘ ਜੀ ਦਾ, ਜੋ ਦੀਨਾਨਗਰ ਥਾਣੇ ਦੇ ਮੁਖੀ ਨੇ ਔਰ ਲਗਾਤਾਰ ਕਮਾਂਡ ਸੰਭਾਲੀ ਹੋਈ ਆ ਔਰ ਇਹਨਾਂ ਵਰਗੇ ਕਈ ਨੌਜਵਾਨ ਜੋ ਚੋਰੀਆਂ ਕਰ ਰਹੇ ਨੇ, ਡਾਕੇ ਮਾਰ ਰਹੇ ਆ ਔਰ ਇਹ ਲਗਾਤਾਰ ਇਹਨਾਂ ਦੇ ਵਿੱਚ ਪੈੜ ਰੱਖੀ ਹੋਈ ਹੈ ਐਸਐਚਓ ਸਾਹਿਬ ਨੇ, ਇਹਨਾਂ ਨੂੰ ਫੜਨ ਵਿੱਚ ਸਰਗਰਮ ਨੇ ਔਰ ਲਗਾਤਾਰ ਇਹਨਾਂ ਨੂੰ ਫੜਿਆ ਜਾ ਰਿਹਾ, ਇਹਨਾਂ ਨੂੰ ਫੜ ਕੇ ਜੇਲ੍ਹ ਵਿੱਚ ਭੇਜਿਆ ਜਾ ਰਿਹਾ। ਹੁਣ ਤੁਸੀਂ ਵੇਖ ਰਹੇ ਹੋ ਤਸਵੀਰਾਂ ਤੁਸੀਂ ਕਿ ਹੁਣ ਇਹਨਾਂ ਨੂੰ ਜੇਲ੍ਹ ਭੇਜਣ ਦੀਆਂ ਤਿਆਰੀਆਂ। ਔਰ ਦੱਸ ਦਈਏ ਕਿ ਪਿਛਲੇ ਦਿਨੀ 11-12 ਦੀ ਦਰਮਿਆਨੀ ਰਾਤ ਨੂੰ ਇਹਨਾਂ ਨੇ ਇੱਕ ਚੋਰੀ ਕਰੀ ਸੀ, ਰੈਡੀਮੇਡ ਦੀ ਦੁਕਾਨ ਤੋਂ ਬੋਰਿਆਂ ਦੇ ਵਿੱਚ ਮਾਲ ਭਰ ਕੇ ਲੈ ਕੇ ਗਏ ਸੀ। ਮਾਲ ਕਿੰਨਾ ਬਰਾਮਦ ਹੋਇਆ, ਬੰਦੇ ਕਿੰਨੇ ਫੜੇ ਗਏ ਆ, ਉਹਦੇ ਬਾਰੇ ਫਿਰ ਤੁਹਾਨੂੰ ਡਿਟੇਲ ਦੱਸਦੇ ਆ, ਐਸਐਚਓ ਸਾਹਿਬ ਖੁਦ ਦੱਸਣਗੇ ਔਰ ਪੂਰੀ ਵੀਡੀਓ ਤੁਸੀਂ ਵੇਖੋ। ਦੱਸ ਦਈਏ ਕਿ ਦੀਨਾਨਗਰ ਥਾਣੇ ਦੇ ਵਿੱਚ ਅਕਸਰ ਹੀ ਅਸੀਂ ਖਬਰ ਚਲਾਉਂਦੇ ਰਹਿੰਦੇ ਆ, ਜਦੋਂ ਪੁਲਿਸ ਕੋਈ ਨਾ ਕੋਈ ਇਹੋ ਜਿਹੇ ਚੋਰ ਨੂੰ ਫੜ ਲੈਂਦੀ ਆ ਤਾਂ ਫਿਰ ਪੁਲਿਸ ਦੀ ਖਬਰ ਜਿਹੜੀ ਆ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪ੍ਰਕਾਸ਼ਿਤ ਹੁੰਦੀ ਆ ਔਰ ਅਸੀਂ ਅਕਸਰ ਹੀ ਲੋਕਾਂ ਤੱਕ ਇਹ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਆ ਕਿ ਤੁਸੀਂ ਸੀਸੀਟੀਵੀ ਜਿਹੜੇ ਕੈਮਰੇ ਆ ਇਹ ਜ਼ਰੂਰ ਲਗਵਾਓ ਔਰ ਨਿਗਰਾਨੀ ਰੱਖੋ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੇ ਨਾਲ ਔਰ ਮੁਖਬਰ ਦੀ ਇਤਲਾਹ ਦੇ ਨਾਲ। ਜਿਵੇਂ ਜਿਵੇਂ ਵੀ ਪੁਲਿਸ ਨੂੰ ਕਿਊ ਮਿਲਦੇ ਗਏ, ਇੰਸਪੈਕਟਰ ਸਾਹਿਬ ਨੇ ਇਸੇ ਤਰ੍ਹਾਂ ਹੀ ਪੈੜ ਦੱਬੀ ਆ ਔਰ ਚੋਰ ਫੜ ਲਏ ਆ। ਦੱਸ ਦਈਏ ਕਿਹੜੇ ਪਿੰਡਾਂ ਦੇ ਰਹਿਣ ਵਾਲੇ ਨੇ, ਕਿਹੜੇ ਸ਼ਹਿਰ ਦੇ ਰਹਿਣ ਵਾਲੇ ਨੇ। ਦੱਸਦੇ ਆ ਕਿ ਇਹ ਵੱਖ-ਵੱਖ ਜਗ੍ਹਾ ਦੇ ਰਹਿਣ ਵਾਲੇ ਆ ਔਰ ਇਹਨਾਂ ਨੇ ਚੋਰੀ ਦੀ ਘਟਨਾ ਜੋ ਅੰਜਾਮ ਦਿੱਤਾ, ਇਹ ਦੀਨਾਨਗਰ ਦੇ ਵਿੱਚ ਦਿੱਤਾ। ਔਰ ਧੰਨਵਾਦ ਕਰ ਦਈਏ ਫਿਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇੰਸਪੈਕਟਰ ਸਾਹਿਬ ਦਾ, ਜੋ ਲਗਾਤਾਰ ਇਹੋ ਜਿਹੇ ਚੋਰਾਂ ਨੂੰ ਫੜ ਰਹੇ ਆ ਔਰ ਜੇਲ੍ਹ 'ਚ ਭੇਜ ਰਹੇ ਆ। ਔਰ ਤੁਸੀਂ ਕਿਵੇਂ ਵੇਖਦੇ ਹੋ ਔਰ ਇਹ ਵੀਡੀਓ ਨੂੰ ਤੁਸੀਂ ਕਮੈਂਟ ਜ਼ਰੂਰ ਕਰਨਾ ਔਰ ਸ਼ੇਅਰ ਜ਼ਰੂਰ ਕਰਨਾ ਔਰ ਵੀਡੀਓ ਜਿਹੜੀ ਆ ਇਹ ਪੂਰੀ ਜ਼ਰੂਰ ਵੇਖਣੀ ਆ ਔਰ ਐਸਐਚਓ ਸਾਹਿਬ ਦੀ ਗੱਲ ਸੁਣੋ ਕਿ ਚੋਰ ਇਹ ਕਿੱਥੋਂ ਦੇ ਰਹਿਣ ਵਾਲੇ ਨੇ, ਕਿੰਨੇ ਮੁਕੱਦਮੇ ਇਹਨਾਂ ਉੱਤੇ ਪਹਿਲਾਂ ਦਰਜ ਨੇ ਔਰ ਕਦੋਂ ਤੋਂ ਲੈ ਕੇ ਇਹ ਚੋਰੀਆਂ ਦੇ ਇਸ ਕ੍ਰਾਈਮ ਦੇ ਜੁਰਮ ਦੇ ਵਿੱਚ ਪਏ ਹੋਏ ਨੇ। ਇਹ ਵੀਡੀਓ ਤੁਸੀਂ ਵੇਖੋ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।
ਮਿਤੀ 11-12 ਦਰਮਿਆਨੀ ਰਾਤ ਨੂੰ ਬੱਸ ਸਟੈਂਡ ਦੀ ਬੈਕ ਸਾਈਡ ਤੇ ਰੈਡੀਮੇਡ ਦੁਕਾਨ ਦੇ ਵਿੱਚ ਕੁਝ ਅਣਪਛਾਤੇ ਚੋਰਾਂ ਨੇ ਚੋਰੀ ਕੀਤੀ ਸੀ, ਜਿਨ੍ਹਾਂ ਨੂੰ ਸੀਸੀਟੀਵੀ ਫੋਟੋ ਕੈਮਰੇ ਦੇ ਆਧਾਰ ਤੇ ਜਿਨ੍ਹਾਂ ਦੀ ਸ਼ਨਾਖਤ ਕਰਕੇ ਦੋ ਜਿਨ੍ਹਾਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕਰ ਲਏ ਨੇ। ਮੁਕੱਦਮਾ ਨੰਬਰ 14 ਜਿਹੜਾ ਇਹਨਾਂ ਦੇ ਖਿਲਾਫ ਦਰਜ ਕਰ ਦਿੱਤਾ ਗਿਆ ਵਾ, ਤਫਤੀਸ਼ ਜਾਰੀ ਆ। ਜੋ ਵੀ ਤੱਥ ਅੱਗੇ ਆਉਣਗੇ, ਉਹ ਆਪ ਜੀ ਨੂੰ ਦੱਸਿਆ ਜਾਵੇਗਾ।
ਇਹ ਕਿੱਥੋਂ ਦੇ ਰਹਿਣ ਵਾਲੇ, ਕੋਈ ਥੋੜਾ ਬਹੁਤਾ ਵਾਕਿਆ?
ਇੱਕ ਦਬੁਰਜੀ ਦਾ ਤੇ ਇੱਕ ਤਾਰਾਗੜ੍ਹ ਦਾ ਵਾ। ਜਿਹੜਾ ਤਾਰਾਗੜ੍ਹ ਵਾਲਾ ਚੋਰ ਆ, ਇਹਦੇ ਖਿਲਾਫ ਪਹਿਲਾਂ ਵੀ ਆਲਰੇਡੀ ਮੁਕੱਦਮੇ ਦਰਜ ਨੇ।
ਤੇ ਜਿਹੜਾ ਦਬੁਰਜੀ ਵਾਲਾ ਜਾਂ ਤਾਰਾਗੜ੍ਹ ਵਾਲਾ, ਇਹ ਨਸ਼ੇ ਦੇ ਵੀ ਕੋਈ ਆਦੀ ਏ ਜਾਂ ਕਿੱਦਾਂ?
ਨਹੀਂ, ਇਹਨਾਂ ਦੇ ਵਿੱਚ ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ।
ਮਾਲ ਵੀ ਕੋਈ ਰਿਕਵਰ ਹੋਇਆ?
ਇਹਨਾਂ ਕੋਲੋਂ ਥੋੜਾ ਮਾਲ ਰਿਕਵਰ ਹੋਇਆ ਵਾ। ਜਿਹੜੇ ਦੋ ਫਰਾਰ ਨੇ, ਉਹਨਾਂ ਨੂੰ ਫੜ ਕੇ ਰਿਕਵਰੀ ਕੀਤੀ ਜਾਏਗੀ।
ਤੇ ਇਹਨਾਂ ਨੇ ਕੋਈ ਉਹਨਾਂ ਬਾਰੇ ਦੱਸਿਆ ਕਿ ਕਿੱਥੇ ਜਾ ਕੇ ਲੁਕੇ ਨੇ ਜਾਂ ਕਿਵੇਂ ਨੇ?
ਨਹੀਂ, ਇਹਨਾਂ ਨੂੰ ਨੇ ਘਰਾਂ ਬਾਰੇ ਦੱਸਿਆ, ਜਿਨ੍ਹਾਂ ਦੇ ਘਰਾਂ ਨੂੰ ਤਾਲੇ ਲੱਗੇ ਨੇ, ਘਰ ਦੇ ਵਿੱਚ ਕੋਈ ਨਹੀਂ ਹੈ। ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏਗਾ।
ਔਰ ਸੀਸੀਟੀਵੀ ਕੈਮਰੇ ਜਿੰਨੀ ਫੁਟੇਜ ਵੇਖੀ ਹੈ, ਉਹਦੇ ਆਧਾਰ ਦੇ ਉੱਤੇ ਹੀ ਮੁਖਬਰ ਦੀ ਵੀ ਇਤਲਾਹ ਵਿੱਚ ਰਹੀ ਹੈ ਜਾਂ ਤੁਹਾਡਾ ਪੁਲਿਸ ਦੇ ਵਿੱਚ ਕਿਸੇ ਸਿਸਟਮ ਨਾਲ ਫੜੇ ਗਏ ਆ?
ਇਹਦੇ ਵਿੱਚ ਮੁਖਬਰ ਦੀ ਇਤਲਾਹ ਰਹੀ ਹੈ, ਸੀਸੀਟੀਵੀ ਕੈਮਰੇ ਫੋਟੋ ਦੀ ਵੀ ਕਾਫੀ ਅਹਿਮੀਅਤ ਰਹੀ ਹੈ। ਉਸ ਆਧਾਰ ਤੇ ਅਸੀਂ ਫੜਿਆ, ਫੋਟੋ ਹੀ ਦਿਖਾ ਕੇ ਮੁਖਬਰ ਨੂੰ, ਫਿਰ ਇਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ।
ਧੰਨਵਾਦ। ਹੁਣ ਅਗਲੀ ਕਾਰਵਾਈ ਕੀ ਕੀਤੀ ਹੈ ਇਹਨਾਂ ਉੱਤੇ?
ਇਹਨਾਂ ਦੇ ਪਰਚਾ ਦਰਜ ਕਰਕੇ ਇਹਨੂੰ ਕੋਰਟ 'ਚ ਪੇਸ਼ ਕਰ ਰਹੇ ਹਾਂ, ਇਹਨਾਂ ਦਾ ਵਾਪਸੀ ਰਿਮਾਂਡ ਲਿਆ ਰਹੇ ਹਾਂ।
ਧੰਨਵਾਦ।